ਕਿੱਦਾਂ ਛਿੱਤਰ ਮਾਰ, ਡੰਡਾ ਮਾਰਦਾ ਨਹੀਂ, ਪਹਿਲਾਂ ਉਹਦੇ ਕਿਉਂ ਮਾਰਿਆ ਸੀ ਹੁਣ ਦੱਸ ਹੈ।
ਏਦਾਂ ਕਿ
ਤੇ ਆ ਹੁਣ ਖਾ, ਆਏ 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 ਆਏ, ਹੁਣ ਪਤਾ ਲੱਗਾ ਈ, ਹੁਣ ਪਤਾ ਲੱਗਾ ਈ। ਹੁਣ ਦੱਸ।
ਮੇਰੇ ਨਾ ਕੱਢੀ ਹਾਏ ਆ ਸੋਨੀਆ, ਹਾਏ ਹੱਥ ਗਿਆ ਈ, ਹੱਥ ਗਿਆ ਈ ਮੇਰਾ।
ਹਾਏ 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 ਹਾਏ, ਆਹ ਡਿੱਗ ਪਈ ਉਹ, ਸੱਟ ਪੇੜ ਨਾ ਲਾ ਦੀ, ਗੰਦੀ ਕੇ ਲਾ ਦੇ, ਸੱਟ ਸੁੱਟ ਲੱਗ ਜਾ।
ਹੁਣ ਇੱਧਰ ਇੱਧਰ।
ਲੈ ਉਹ ਥੱਲੇ ਕੀ ਕਰਨ ਦੇ ਉਧਰ ਆ, ਲੈ ਆ ਇੱਧਰ ਵੇ, ਆ ਗਾੜੀ ਵੇ, ਉਹ ਵੇ।
ਹਾਏ ਪਰੇ ਛੱਡ ਖੋਤਿਆ। ਹਾਏ ਓਏ
ਹੁਣ
ਆਹੋ ਵੇਲਾ, ਤੈਨੂੰ ਨਿੱਕਾ ਹੀ ਤੈਨੂੰ ਘੁਮਾਤਾ ਹੀ ਉਹਨੇ ਫੜ ਕੇ।
ਓਏ, ਉਹ ਨਹੀਂ, ਇਹ ਜਾਣ ਕੇ ਕਰਦਾ ਵਾ, ਇਹਨੂੰ ਇਹ ਆ ਵੀ ਜ਼ੋਰ ਵਿਖਾਵੇ ਹੁਣ ਕੇ।
ਓਏ ਨਾ ਕਰ, ਆ ਵੇਲਾ ਨਿੱਕੀ ਸਮਝ ਕੇ ਇਹਨਾਂ ਨੂੰ ਫੜ ਲਈ ਕਿਤੇ ਵਿਚਾਰੀ ਨੂੰ।
ਨਾ ਕਮਾਈ ਕਰਦਾ ਮੈਂ।
ਲੈਵਲ ਦੇ ਹਿਸਾਬ ਨਾਲ ਗੱਲ ਕਰੀ ਦੀ।
ਹੁਣ ਦੱਸ ਲੈਵਲ, ਜੱਟਾ ਲੈਵਲ ਚਾਹੀਦਾ ਕਿੱਦਾਂ ਸੀ ਉਹ ਗਾਣਾ, ਜੱਟਾ ਲੈਵਲ ਚਾਹੀਦਾ ਨਾਲ ਬਹਿਣ ਨੂੰ, ਪੰਗਾ ਲੈਣ ਨੂੰ, ਉਹ ਗੱਲ ਹੋਈ ਪਈ।
ਲੈਵਲ ਤੇਰਾ ਜਿਹੜਾ ਨਾ ਨਾਲ ਬਹਿਣ ਨਾ ਹੁਣ ਜਿਆਦੀ ਹੋ ਗਈ ਆ।
ਰੱਬ ਆ ਜਾਣਾ, ਆ ਜਾਣਾ, ਹੋ ਗਈ ਗੱਲ। ਆ ਉਹਨੂੰ ਕੀ ਹੁੰਦਾ ਨਾਲ, ਮੈਨੂੰ ਸਮਝ ਨਹੀਂ ਆਉਂਦੀ।
ਉਹਨੇ ਦੰਦੀ ਵੱਢੀ ਤੇ ਪੱਟ ਤੇ
ਕਿਤੇ ਵਾਹ ਜ਼ੋਰ ਚੁੱਡੀ ਗਈ। ਹਾਂ ਨਹੀਂ ਆਗੇ ਫੜ, ਮੈਂ ਐਕਸਰਸਾਈਜ਼ ਕਰ ਲਾ 2 ਮਿੰਟ।
ਆਪਦੇ ਵੱਲੋਂ ਤਾਂ ਫੇਰ ਹੀ ਉਹ ਲੋਅਰ ਫੜਨ।
ਅਮਨ ਲਾਇਆ ਕਰ ਐ ਵਾਲੇ ਟਾਈਮ।
ਇਹ ਚੜਾ ਚੌਧਰੀ।
ਕੌਣ? ਅਮਨ। ਅਮਨ ਸਬਜ਼ੀ ਲੈਣ ਲੱਗੇ ਆਪਾਂ ਤੇ ਸਬਜ਼ੀ ਵਾਲੇ ਭਾਈ ਦੀ ਵੇਟ ਹੋਣ ਡਈ ਆ। ਆ ਲੈ ਇੱਧਰ ਆਇਓ। ਲੈ ਤੁਸੀਂ ਪਹਿਲਾਂ ਉੱਧਰ ਚੱਲ ਜਾਓ। ਆ ਫੜੋ ਤੁਸੀਂ, ਮੈਂ ਵੀਡੀਓ ਮੈਂ ਖਲੋਣੀ ਆ। ਗੋਭੀ ਹੈਗੀ ਜੋ ਗੋਭੀ ਚੰਗਾ ਜਿਹਾ ਫੋਲ ਦੋ, ਰੋਟੀ ਬਣਾਉਣੀ। ਛੋਟਾ ਦਿਓ। ਖੀਰੇ ਹੈਗੇ
ਖੀਰੇ।
ਹੁਣ ਗੋਭੀ ਬਾਅਦ ਕੇ ਭਾਰੀ ਜਿਹੀ ਹੋ ਗਈ ਹੈ ਨਾ।
ਗੋਭੀ ਦੂਜੀ ਕਿਲੋ ਜੀ, 100 ਵਾਲੀ 80 ਰੁਪਏ ਕਿਲੋ।
ਹਾਂ ਘਰੋਂ ਅੱਛਾ,
ਹਾਂਜੀ, ਹੋਰ ਜੀ? ਖੀਰੇ ਖੀਰੇ 20 ਰੁਪਏ ਕਿਲੋ।
ਖੀਰੇ ਕਿੰਨੇ ਨੂੰ ਕਿਲੋ? 20 ਦੇ ਦਿਓ। ਉਹ ਨਹੀਂ ਦੂਜੇ ਹੀ ਆ ਨਾ, ਉਹੀ ਆ ਕੁਆਲਿਟੀ ਆ।
ਦੂਜੇ ਦੂਜੀ 4 ਰੁਪਏ।
ਖੱਟਾ ਜਿਹਾ ਕੱਢ ਦੋ ਵਿੱਚ ਇੱਕ। ਆਸ ਰੱਖੀ ਦੀ ਹੁੰਦੀ, ਆਸ ਇੱਥੇ ਬੰਦੇ ਦੀ ਨਹੀਂ ਤੇ ਤੁਸੀਂ ਪੈਸਿਆਂ ਦੀ ਆਸ ਰੱਖਣ ਦੇ ਜੇ। ਲਓ ਗਾਇਸ, ਸਬਜ਼ੀ ਆਪਾਂ ਲੈ ਕੇ ਆਏ ਤੇ ਅੱਜ ਮੈਂ ਵਾਹਵਾ ਸ਼ਾਪਿੰਗ ਕਰ ਲੈਂਦੀ। ਅੱਜ ਮੈਂ ਇੱਕ ਨਵੀਂ ਚੀਜ਼ ਲਿਆਂਦੀ, ਹੁਣ ਆਪਾਂ ਕਦੀ ਵੈਸੇ ਉਹ ਖਾਧੀ ਨਹੀਂ ਆ। ਮੈਂ ਕਿਹਾ ਵੇਹਨੇ ਆ ਕਿ ਟਰਾਈ ਕਰਕੇ ਪਹਿਲੀ ਵਾਰ। ਇਹ ਹੈਗੀ ਗੋਭੀ, ਇਹਦੇ ਆਪਾਂ ਬਣਾਉਣੇ ਪਰੌਂਠੇ। ਅਦਰਕ ਆ ਲਓ,
ਇਹ ਚੁਕੰਦਰ ਆ।
ਚੁਕੰਦਰ ਬੋਲ ਗਈ।
ਇਹਨੂੰ ਕਾਹ ਚ ਪਾਉਣਾ?
ਇਹ ਮੈਂ ਵੇਹਨੀ ਕਿੱਦਾਂ ਬਣਾਈ ਦੀ ਹੈ, ਵੇਹਨੀ ਕਿੱਦਾਂ ਬਣਾਈ ਦੀ ਆਨਲਾਈਨ ਤੇ ਫਿਰ ਵੇਖ ਕੇ ਕੁਛ ਕਰਾਂਗੇ ਹੀ।
ਨਹੀਂ, ਕੀ ਬਣਾਉਣਾ?
ਮੈਂ ਲਈ ਆ ਜੇ, ਮੈਨੂੰ ਪਤਾ ਨਹੀਂ ਇਹਦਾ ਕੀ ਬਣਦਾ।
ਇਹ ਸਲਾਦ। ਅੱਛਾ, ਕਿੰਨੇ ਦੀ ਕਿਲੋ ਹੈ?
40 ਰੁਪਈਆਂ ਦੀ ਕਿਲੋ।
ਅੱਛਾ।
ਹਾਂ, ਮੈਂ ਕਿਲੋ ਹੀ ਲੈ ਆਈ ਮੈਂ ਕਿਹਾ। ਤੇ ਨਾਲੇ ਲੈ ਆਪਾਂ ਖੀਰੇ, ਹਰੀਆਂ ਮਿਰਚਾਂ, ਠੀਕ ਸਾਰਾ ਕੁਝ ਲੈ ਲਿਆ।
ਆਲਮੋਸਟ ਸਭ ਕੁਝ ਲੈਂਦਾ।
ਇਹ ਭਾਈ ਤੋਂ ਸਬਜ਼ੀਆਂ ਵੈਸੇ ਨਾ ਜਿਹੜੀਆਂ ਕਿਸੇ ਭਾਈ ਤੋਂ ਨਹੀਂ ਮਿਲਦੀਆਂ, ਇੱਥੋਂ ਮਿਲਦੀਆਂ ਹੀ। ਸਭ ਕੁਝ ਹੁੰਦਾ ਇਹਦੇ ਤੋਂ, ਨਵੀਆਂ ਨਵੀਆਂ ਚੀਜ਼ਾਂ ਲੈ ਕੇ ਆਉਂਦਾ ਇਹ, ਮਤਲਬ ਕਿ ਜਿਹੜੀਆਂ ਪਿੰਡਾਂ 'ਚ ਨਹੀਂ ਮਿਲਦੀਆਂ ਖਾਸ ਤੌਰ ਤੇ।
ਤੇ ਆਪਾਂ ਹੁਣ ਆਨਲਾਈਨ ਵੇਖਦੇ ਆ YouTube ਤੋਂ ਵੀ ਇਹ ਚੁਕੰਦਰ ਕੀ ਕੀ ਕਰੀਦਾ ਤੇ ਕੀ ਬਣਾਈਦਾ। ਫਿਰ ਅੱਜ ਆਪਾਂ ਉਹ ਵੀ ਟਰਾਈ ਕਰਾਂਗੇ।
ਇਹ ਸਲਾਦ ਵੀ ਕੱਟਿਆ ਜਾਂਦਾ।
ਸਲਾਦ 'ਚ ਵੀ ਕੱਟੀ ਜਾਂਦੀ ਆ, ਉਹ ਤੇ ਗੱਲ ਹੈਗੀ। ਇਹ ਮੈਨੂੰ ਲੱਗਦਾ ਇਹ ਵੇਖਦੇ ਆ, ਮੈਂ ਵੇਖੀ ਨਹੀਂ ਕਦੀ, ਟਰਾਈ ਕਰਦੇ ਆ ਅੱਜ ਆਪਾਂ ਤੇ ਫਿਰ ਆਪਾਂ ਇਹ ਵੀ ਬਣਾਵਾਂਗੇ। ਤੇ ਆ ਖੀਰੇ ਲਏ ਆ ਮੈਂ ਅੱਜ 1 ਤਰੀਕ ਆ ਗਾਇਸ, 1 ਤਾਂ ਮਾੜਾ ਜਿਹਾ 1 ਅਪ੍ਰੈਲ ਆ।
ਇਹ ਆਲਮੋਸਟ ਹੀ ਬਣਾਉਣਾ।
1 ਅਪ੍ਰੈਲ ਤੋਂ ਲੈ ਕੇ ਮੇਰੀ 1 ਜੂਨ ਤੱਕ 2 ਮਹੀਨਿਆਂ ਦੀ ਡਾਈਟ ਆ, ਐ ਪੂਰੀ ਸਟ੍ਰਿਕਟ ਆ ਪੂਰੀ।
ਅੱਛਾ, ਯਾਨੀ ਕਿ ਦੋ ਮਹੀਨੇ ਇੰਨਿਆਂ ਤੇ ਕੱਢਣੇ ਆ।
ਹਾਂ, ਖੀਰਿਆਂ ਤੇ ਹੀ ਕੱਢਣੇ ਮੈਂ ਖੀਰਿਆਂ ਦੇ।
ਮਤਲਬ ਆ ਜਿੰਨੇ ਆਪਾਂ ਲੈ ਲਏ, ਇੰਨੇ ਗਾਂਹ ਤੇ ਨਹੀਂ ਨਾ ਲੈਣੇ।
ਇਹ ਕਿਉਂ ਨਹੀਂ ਲੈਣੇ? ਇਹ ਥੋੜੀ ਗੱਲ ਹੈਗੀ।
ਹਾਂ, ਮੈਂ ਆਪੇ ਕਹਿ
ਤੇ ਕਿਉਂਕਿ ਹੁਣ ਸਵੇਰੇ ਹੁਣ ਆਪਾਂ ਜੇ ਮੈਂ ਗੋਭੀ ਵਾਲੇ ਪਰੌਂਠੇ ਬਣਾਉਣ ਲੱਗੀ ਨਾ, ਮੈਂ ਇੱਕ ਪਰੌਂਠਾ ਖਾਣਾ, ਠੀਕ ਆ, ਤੇ ਜਾਂ ਵੱਧ ਤੋਂ ਵੱਧ ਡੇਢ, ਤੇ ਜਿਹੜਾ ਹੁਣ ਖਾ ਲਿਆ ਖਾ ਲਿਆ, ਰਾਤ ਨੂੰ ਨਹੀਂ ਖਾਣਾ।
ਹੂੰ
ਰਾਤ ਨੂੰ ਵੱਧ ਤੋਂ ਵੱਧ ਆਪਾਂ ਅਗਲੀ ਜੂਨ ਨੂੰ ਨਹੀਂ।
ਮੁੜ ਕੇ ਅਗਲੀ ਜੂਨ ਨੂੰ ਹੀ ਖਾਣਾ ਜਾ ਕੇ। ਹੂੰ।
ਤੁਸੀਂ ਤੇ ਕਹਿੰਦੇ ਵੀ ਅਸਲ ਹੁਣ ਮੈਂ ਮੂੰਹ ਬੰਦ ਕਰ ਲਾਂ, ਹੁਣੀ ਨਾਲ ਤੁਹਾਡਾ ਵੀ ਇਹੋ ਕੰਮ ਰੱਖੂੰਗੀ, ਠੀਕ ਹੈ ਨਾ?
ਇਹ ਕੰਮ ਆਪਣੇ ਕੋਲ ਨਹੀਂ ਹੋਣਾ ਨਾ, ਨਹੀਂ ਹੋਣਾ।
ਕਿਉਂ ਨਹੀਂ ਹੋਣਾ? ਕਰਾਉਂਗੀ ਮੈਂ, ਕਰਾਉਂਗੀ ਮੈਂ।
ਬਿਲਕੁਲ।
ਇਹ ਪ੍ਰਣ ਲਿਆ ਵੀ ਯਾਰ ਕਿ ਤੈਨੂੰ ਵੀ ਪਤਲਿਆ ਕਰਕੇ ਤੇ ਫਿਰ ਮੈਂ ਵਿਖਾਉਣਾ ਵੀ ਹਾਂ ਭਾਈ ਬੰਦਾ।
ਉਹ ਪਤਲੇ ਪੁਤਲਿਆਂ ਵਾਲਾ।
ਜਗਰੂਪ, ਇਹ ਗੱਲ ਨਹੀਂ ਗਲਤ ਆ, ਸਾਥ ਦੇਣਾ ਚਾਹੀਦਾ ਆਪਣੇ ਘਰ ਵਾਲੀ ਦਾ। ਜੇ ਤੁਹਾਡੇ ਸਰੀਰ ਆਪਣੇ ਆਪੋ ਆਪਣੇ ਸਰੀਰ ਬਦਲੇ ਹੀ ਹੁੰਦਾ, ਇਹ ਲੱਗੀ ਸਮਝ?
ਆਲਮੋਸਟ ਆਪਾਂ ਨਹੀਂ ਇਹ ਕੰਮ ਕਰ ਸਕਦੇ।
ਕਿਉਂ ਨਹੀਂ ਕਰ ਸਕਦੇ?
ਬਿਲਕੁਲ ਨਹੀਂ।
ਕਿਉਂ ਨਹੀਂ ਕਰ ਸਕਦੇ? ਕਰਾਂਗੇ, ਠੀਕ ਆ, ਜੇ ਸਾਥ ਦੇ।
ਆਪਾਂ ਭੁੱਖ ਨਹੀਂ ਕੱਟ ਸਕਦੇ।
ਭੁੱਖ ਥੋੜੀ ਰੱਖਣੀ ਆ, ਮੈਂ ਤੈਨੂੰ ਕਹਿਣੀ ਨਹੀਂ ਦੀ ਭੁੱਖ ਰੱਖਣੀ ਆ।
ਆਪਾਂ ਭੁੱਖਿਆਂ ਨਹੀਂ ਮਰਨਾ।
ਮੈਂ ਭੁੱਖਿਆਂ ਮਾਰਨਾ ਹੀ ਨਹੀਂ ਤੈਨੂੰ। ਜਦੋਂ ਤੁਸੀਂ ਕਹੋਗੇ ਕੁਛ ਨਾ ਕੁਛ, ਮੈਂ ਤੈਨੂੰ ਪੱਕਾ ਕੁਛ ਨਾ ਕੁਛ ਬਣਾ ਕੇ ਖਵਾਉਂਗੀ, ਪਰ ਖਵਾਉਂਗੀ ਹੈਲਥੀ, ਜਦੋਂ ਤੁਸੀਂ ਕਹੋਗੇ, ਠੀਕ ਆ ਨਾ?
ਜੇ ਹੈਲਥੀ ਆਲਮੋਸਟ ਆਪਾਂ ਇਹੋ ਖਾਵਾਂਗੇ
ਕਿਉਂ ਇਹੋ ਖਾਵਾਂਗੇ, ਇਹੋ ਹੀ ਇਹੋ ਹੀ ਇਹੋ ਕੁਝ ਹੀ, ਹਾਂ ਠੀਕ ਹੈ। ਤੇ ਚਲੋ ਗਾਇਸ, ਹੁਣ ਆਪਾਂ ਬਣਾਏ ਆ ਗੋਭੀ ਵਾਲੇ ਪਰੌਂਠੇ, ਤੇ ਪਰੌਂਠੇ ਬਣਾ ਕੇ ਪਰੌਂਠੇ ਬਣ ਗਏ ਸਾਫ, ਫਿਰ ਮਿਲਦੇ ਤੁਹਾਨੂੰ ਥੋੜੀ ਦੇਰ ਬਾਅਦ।
ਤੇ ਖਾ ਕੇ ਤੇ ਫਿਰ ਮਿਲਦੇ ਆਂ। ਆਲਮੋਸਟ।
ਉਹ ਤੇ ਵੇਖਦੇ ਕੀ ਪਾਇਆ ਚਵਾਰਾ।
ਇਹਨੂੰ ਲਾਉਣੀ ਦਵਾਈ, ਚਿੱਚੜ ਵਾਏ ਪਏ ਹੀ ਇਹਦੇ, ਤੇ ਚਿੱਚੜਾਂ ਦੀ ਦਵਾਈ ਲਾਉਣੀ ਓ।
ਹੂੰ।
ਉਹਦੇ ਵਿੱਚ ਮੂੰਹ ਤੇ ਕੁੱਪਾ ਪਾਇਆ ਵੀ ਮੂੰਹ ਨਾ ਮਾਰੇ। ਚੱਟ ਲੈਣੀ ਓਦਾਂ ਇਹਨੇ।
ਹੂੰ।
ਕੀ ਕਰਦੀ ਆਈ ਆ?
ਕੁਝ ਨੀ, ਮੈਂ ਕੀ ਕਰਨਾ, ਰੋਟੀ ਖਾਧੀ ਸੀ।
ਆਹ ਕਿਵੇਂ ਖੋਲਾਂ?
ਆ ਜਵਾਨ ਆਂਦਾ ਐ ਨਵਾਉਣ ਲੱਗਾ ਕੁੱਤੀ ਮੈਂ ਹੋਰ ਤੂੰ ਕਰ ਲੈ।
ਹਾਂ, ਇਹਨਾਂ ਨੂੰ ਹੈ
ਬਸ ਬਸ, ਪਾ ਦੇ ਇਹਦੇ ਵਿੱਚ।
ਸਾਰੀ।
ਵਾਲ ਲੱਥਣ ਵਾਲਾ ਵੀ ਕੋਈ ਪੁੱਛ ਲੈਣਾ ਵੀ ਵਾਲ ਵੀ ਬੜੇ ਲੱਥ ਦੇ ਦੇ।
ਵਿੱਚ ਕਰਦੇ।
ਸਾਰੇ ਪਾ ਦੇ ਵਿੱਚ ਹੀ। ਪੀਣੀ ਪਾਪਾ ਨਾਲ
ਨਹੀਂ, ਪੀਣੀ ਪੈਣੀ ਮੈਨੂੰ, ਹੁਣੇ ਪੀਣੀ ਪੈਣੀ ਆ।
ਹੁਣ ਹਨਾ, ਤੈਨੂੰ ਘਬਰਾਹਟ ਜੀ ਹੁੰਦੀ ਹੈ ਨਾ ਚਾਹ ਪੀਣ ਦੇ ਨਾਲ, ਹਨਾ? ਨਹੀਂ ਪੀਣੀ ਤੇ ਅਜੇ ਤੇ ਪੀਤੀ ਨਹੀਂ ਹੈ।
ਮੈਨੂੰ ਹੁਣੇ ਪੀਣੀ ਪੈਣੀ ਮੈਨੂੰ।
ਆਹੋ, ਘਬਰਾਹਟ ਜੀ ਹੁੰਦੀ ਤੈਨੂੰ, ਚਾਹ ਨਹੀਂ ਨੂੰ ਮਿਲੀ ਅਜੇ ਤੇ। ਆ ਜਿਹੜੀ ਮੈਂ ਫਰੂਟੀ ਪੀ ਕੇ ਹਟਿਆ ਵਾਂ, ਉਹ ਇੱਕ ਸਭ ਕੁਝ ਹੀ ਪ੍ਰਭ ਤੂੰ ਪੀ ਜਾਂਦੇ ਹੁੰਦੇ, ਡਸਟਬਿਨ ਸਮਝਿਆ, ਢਿੱਡ ਨਹੀਂ ਡਸਟਬਿਨ ਆ ਤੇਰਾ, ਹਨਾ? ਹਨਾ? ਤੇ ਲਓ ਗਾਇਸ, ਡੈਡੀ ਆਏ ਆ ਤੇ ਅੱਜ ਕੇਕ ਗੋਭੀ ਵਾਲੇ ਪਰੌਂਠੇ ਉਹਨਾਂ ਨੂੰ ਵੀ ਬਣਾ ਕੇ ਦਿੱਤੇ ਆ। ਮਤਲਬ ਜਿਹਦੇ ਜਿਹਦੇ ਕਰਮਾਂ 'ਚ, ਪ੍ਰਭ ਤੇਰੇ ਕਰਮਾਂ 'ਚ ਨਹੀਂ ਨਾ ਹੈਗਾ, ਤੇ ਤੂੰ ਵੇਲਾ ਕਿੱਥੇ ਜਾ ਕੇ ਪ੍ਰਸ਼ਾਦਾ ਛਕਿਆ।
ਹੂੰ।
ਉਧਰ ਨਾ ਵਿਖਾ, ਉਧਰ ਨਾ ਵਿਖਾ।
ਫੇਰ।
ਤੇ ਨਾਨੂ ਦੇ ਕਰਮਾਂ 'ਚ ਹੈਗੇ ਤੇ ਉਹ ਖਾਂਦੇ ਵੇਲਾ। ਪੱਖਾ ਨਹੀਂ ਚਲਾਇਆ, ਗਰਮੀ ਲੱਗਣ ਦੀ।
ਮੈਨੂੰ ਤੇ ਗਰਮੀ ਲੱਗਣ ਦੀ ਬਾਹਰੋਂ, ਜਦੋਂ ਬਾਹਰੋਂ ਆਈ ਉਦੋਂ ਗਰਮੀ ਲੱਗਦੀ ਹੈ। ਰੱਬ ਨਾ ਜਿਹੜੀ ਚੀਜ਼ ਹੁੰਦਾ ਦਹੀ ਜਾਓ ਬਸ, ਮੈਂ ਖਾਈ ਜਾਨਾ। ਢਿੱਡ ਨੀ ਇਹਨੇ ਡਸਟਬਿਨ ਬਣਾਇਆ। ਹੁਣ ਆਂਦਾ ਇਹ ਨਾ ਫਰੂਟੀ ਪੀ ਕੇ ਆਇਆ ਫਰਿੱਜ ਚੋਂ, ਹੁਣ ਆਂਦਾ ਇਹ ਚਾਹ ਵੀ ਦੇ ਦਿਓ ਮਗਰ ਹੀ।
ਨਹੀਂ, ਮੈਨੂੰ ਪੀਣੀ ਪੈਣੀ।
ਪਹਿਲਾਂ ਅੰਗੂਰ ਖਾਦੇ, ਹੁਣ ਚਾਹ ਪੀ, ਉਹ ਫਰੂਟੀ ਪੀ ਕੇ ਤੇ ਹੁਣ ਆਂਦਾ ਇਹ ਮੈਨੂੰ ਚਾਹ ਵੀ ਦੇ ਦਿਓ ਨਾਲ ਹੀ।
ਨਹੀਂ, ਮੈਨੂੰ ਪੀਣੀ ਪੈਣੀ।
ਪੀਣੀ ਪੈਣੀ ਕਿਉਂ, ਜਲੂਣ ਹੁੰਦੀ ਹੈ ਢਿੱਡ ਨੂੰ। ਜਾ ਨਾਨੂ ਦੇ ਭਾਂਡੇ ਚੁੱਕ ਕੇ ਰੱਖ ਕੇ ਰਸੋਈ 'ਚ ਪੁੱਤ।
ਤੇ ਆ
ਆਪਾਂ ਮਿਲਦਾ ਏਡਾ ਗੰਦੀ ਗਾਹ ਨੀ ਨਾ ਤੈਨੂੰ, ਜਿਹੜੇ ਆਪਾਂ ਕੰਮ ਕੀਤੇ ਉਹ ਨੀ ਆਂਦਾ ਮੈਂ ਕਿਤੇ ਚੱਲ ਜੂੰਗਾ।
ਭੋਗ ਉਹਦੇ ਉਹਦੀ ਮਤਲਬ ਰਿਸ਼ਤੇਦਾਰੀ ਦਾ ਭੋਗ ਆ।
ਤੇ ਰਿਸ਼ਤੇਦਾਰੀ ਫੋਨ ਮੈਨੂੰ ਅਗਲਿਆਂ ਨੇ ਕੀਤਾ।
ਰਿਸ਼ਤੇਦਾਰੀ ਕਾਹਦੀ ਆ?
ਹਾਂ,
ਹਾਂ, ਨਹੀਂ ਤੇ ਫੇਰ ਉਹਨਾਂ ਕਿੱਧਰ
ਕੋਈ ਰਿਸ਼ਤੇਦਾਰੀ ਨਹੀਂ ਆ।
ਬੱਚਾ ਪੜ੍ਹਨ ਆਉਂਦਾ ਸੀ ਟਿਊਸ਼ਨ ਮੇਰੇ ਤੋਂ, ਤੇ ਉਹਨਾਂ ਨੇ ਸੱਦਿਆ, ਉਹਨੇ ਵਿਚਾਰੇ ਨੇ ਸਪੈਸ਼ਲ ਹੁਣ ਫੋਨ ਕੀਤਾ ਸਵੇਰੇ।
ਕਹਿਤਾ ਇਹਨੂੰ? ਹੂੰ। ਕਿਹੜੀ ਕਿਹੜੀ ਉਹ ਦੱਸ ਤੇ ਸਹੀ।
ਉਹ ਆਉਂਦਾ ਸੀ ਵੱਡਾ ਜਿਹਾ ਉਧਰੋਂ, ਸੋਹਣੀ ਜੀ ਵੇ ਹੰਨੇ
ਉਹ ਸਿੱਧੀ ਜੀ।
ਆਂਦਾ ਸਿੱਧੀ ਜੀ।
ਸੋਹਣੀ ਜੀ ਆ, ਇਧਰੋਂ ਆਉਂਦੀ ਹੁੰਦੀ ਆ ਇਧਰੋਂ, ਤੇ ਉਹਦਾ ਮੁੰਡਾ ਇਸੇ ਦੀ ਕਲਾਸ ਹੀ ਪੜ੍ਹਦਾ ਵਾ।
ਅੱਛਾ। ਅੱਛਾ।
ਉਹ ਗੱਲ ਛੱਡ ਦੋ, ਉਹਨਾਂ ਦਾ ਵੱਧ ਗਿਆ ਲੰਗਰ,
ਹੂੰ।
ਹੂੰ।
ਉਹ ਹੁਣ ਕਿਸੇ ਬੰਨੇ ਨਹੀਂ ਲੱਗਣ ਦਿਆ। ਤੇ ਹੁਣ
ਅੱਛਾ।
ਤਾਂ ਕਰਕੇ ਇਹਨਾਂ ਨੂੰ ਸੱਦ ਲਿਆ।
ਉਹ ਦੂਰ ਦੂਰ ਦੇ ਰਿਸ਼ਤੇਦਾਰ ਸੱਦਣ ਦਾ ਆ ਵੀ ਖਾਣ ਤੇ ਮੁਕਾਉਣ।
ਫੋਨ ਕਰੀ ਭੋਗ ਤੇ ਜੇ 11 ਵਜੇ ਪੈਣਾ, ਭੋਗ ਤੇ ਜੇ 11 ਵਜੇ ਪੈਣਾ, ਤੈਨੂੰ ਪਹਿਲਾਂ ਪਤਾ ਵੀ ਉਹਨਾਂ ਦੇ ਲੰਗਰ ਵੱਧ ਗਿਆ।
ਅੱਛਾ, ਦੂਰ ਦੂਰ ਵਾਲੇ ਰਿਸ਼ਤੇਦਾਰ ਸੱਦਣ ਦੇ।
ਸਾਡੇ ਤੋਂ ਨਿੱਘਦੀਆਂ ਰਿਸ਼ਤੇਦਾਰੀਆਂ ਨਹੀਂ ਵਰਤਿਆ ਜਾਂਦੀਆਂ, ਤੇ ਗਾਂਹ ਦੀ ਗਾਂਹ ਹੀ ਜਾਣਾ ਵਾ।
ਆਂਦਾ ਹੈ ਨਿਕਦੀਆਂ ਆ, ਭੂਆ ਦੇ ਜਾਓ, ਮਾਸੀ ਦੇ ਜਾਓ। ਮੈਂ ਕਿੱਦਾਂ ਤੈਨੂੰ ਭੂਆ ਮਾਸੀ ਨੇ ਫੋਨ ਕੀਤਾ ਵੀ ਆ ਜਾ ਪ੍ਰਭ, ਮੇਰੇ ਤੋਂ 4 ਦਿਨ ਰਹਿ ਜਾ।
ਮੈਨੂੰ ਫੋਨ
ਹਾਂ।
ਹੈਂ, ਕਿਹੜੇ ਵੇਲੇ ਕਿਹਾ ਉਹਨੇ ਤੈਨੂੰ?
ਆਉਂਦਾ ਰਹਿੰਦਾ ਵਾ, ਪਰ ਉਹਨਾਂ ਨੂੰ ਪਤਾ ਵਾ ਵੀ ਇਹਨਾਂ ਦੀ ਨੀਤ ਹੀ ਇੰਨੀ ਮਾੜੀ ਆ ਵੀ ਘਲਾਉਣਾ ਹੀ ਨਹੀਂ ਇਹਨੇ।
ਮਾਸੀ ਨੇ ਕਿੱਦਣ ਕਿਹਾ ਤੈਨੂੰ?
ਕਿਹੜੀ ਮਾਸੀ ਨੇ ਕਿਹਾ ਤੈਨੂੰ?
ਜਾਣਾ ਹੀ ਨਹੀਂ ਕਿਹਾ ਕਿਹੜੀ ਮਾਸੀ ਨੇ, ਮੈਨੂੰ ਦੱਸ।
ਕਿਹੜੀ ਮਾਸੀ ਨੇ ਕਿਹਾ? ਚੱਲ ਇਹ ਵੀ ਦੱਸ।
ਮੈਨੂੰ ਦੋਵਾਂ ਮਾਸੀਆਂ ਨੇ ਕਿਹਾ।
ਆ ਕਿਹਾ, ਮੈਨੂੰ ਤਾਂ ਨਹੀਂ
ਕਿੱਦਣ ਕਿਹਾ ਸੀ?
ਕਿਹਾ
ਲੱਗਦਾ ਏਦਾਂ ਕਦੀ
ਹੁਣ ਤੂੰ
ਹੀ ਆ।
ਕਿਹਾ ਹੋਊਗਾ।
ਨਾਨਕੇ ਰਹਿ ਕੇ ਆਇਆ, ਉਦਣ ਕਿਹਾ ਸੀ ਉਹਨਾਂ ਤੈਨੂੰ
ਆਹੋ,
ਹੂੰ ਹੂੰ ਹੂੰ।
ਵੀ ਇੱਥੇ ਆ ਜਾ, ਸਾਡੇ ਕੋਲ ਵੀ 4 ਦਿਨ ਲਾ ਜਾ?
ਗੱਲਾਂ ਹੀ ਹੂੰ ਬਸ, ਇਹ ਤੋਂ ਜਿੰਨਾ ਮਰਜ਼ੀ ਕੜਾਹ ਬਣਵਾ ਲਓ ਗੱਲਾਂ ਦਾ।
ਕੜਾਹ ਦੀ ਨਹੀਂ ਗੱਲ ਹੁੰਦੀ।
ਕੜਾਹ ਹੀ ਆ, ਵੇਖਣ ਦਿਆ ਵੀ ਮੈਂ ਸੋਹਣਾ ਲੱਗਣ ਦਿਆ। ਇੱਧਰ ਕੀ ਵੇਖਿਆ ਤੂੰ, ਦਿਖਣ ਹੀ ਨਹੀਂ ਦਿਆ ਵਿੱਚ।
ਤੇ ਮਾਂ ਤੇ ਦਿਆ ਹੀ ਹੂੰ।
ਹੂੰ।
ਚੱਲ ਆਂਦਾ ਆਪਾਂ ਚੋਲੇ ਚੱਲੂੰਗਾ ਤੁਹਾਡੇ ਨਾਲ। ਚੱਲ ਫਿਰ ਅਸੀਂ ਇੱਧਰੋਂ ਆਉਂਦੇ ਹਾਂ, ਅਸੀਂ ਆਏ ਨਾ ਥੋੜੇ ਛੇਤੀ ਛੇਤੀ ਹੀ ਆ ਜਾਣਾ, ਤੂੰ
ਚਲੋ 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 ਚੱਲਾਂਗੇ।
ਤੇ ਮੂੰਹ ਧੋ ਕੇ ਜਾਣਾ ਇਹ ਟੋਲੇ।
ਤਿਆਰ ਹੋ ਜਾ। ਮੂੰਹ ਧੋ ਕੇ ਜਾਣਾ। ਉਹ ਨਹਾ ਲਿਆ ਉਹਨੇ, 7 ਵਜੇ ਦੀ ਨਹਾਤੀ ਆ, 6 ਵਜੇ ਦੀ।
ਨਹੀਂ, ਅੱਗੇ ਤੇ ਮੈਂ ਨਹਾ ਵੀ ਲਿਆ ਵਾ ਤੁਹਾਡੇ ਤੋਂ ਪਹਿਲਾਂ।
ਬਸ਼ਰਮਾ, ਤੂੰ ਵੇਖ ਆਪਣੇ ਵੱਲ।
ਤੇ ਮੈਂ ਤੇ ਉਂਝ ਹੀ ਨੈਚੁਰਲ ਬਿਊਟੀ ਦੂਰੋਂ ਲਿਸ਼ਕਾ।
ਉਧਰ ਵੀ ਨੈਚੁਰਲ ਬਿਊਟੀ ਦੇਖਦੀ ਕਿਸੇ ਬੰਨੇ ਤੇਰੀ। ਕੱਲ ਤੇ ਮੈਂ ਝਾਵਾਂ ਮਾਰ ਮਾਰ ਤੇਰੀ ਮੈਲ ਲਵਾਈ ਆ। ਨੈਚੁਰਲ ਬਿਊਟੀ ਇੱਥੇ ਕੱਲ ਲਵਾਈ ਤੇ ਝਾਵਾਂ ਮਾਰ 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 ਕਹਿੰਦੀ ਮੈਲ ਧੌਣ ਧੂਣ ਤੋਂ, ਬਾਹਾਂ ਤੋਂ।
ਅੱਛਾ।
ਆਂਦਾ ਇਹ ਮੈਨੂੰ ਤੇ ਏਦਾਂ ਪਤਾ ਹੀ ਨਹੀਂ ਏਦਾਂ ਵੀ ਨਾਲ ਈਦਾ ਵੇਖ ਲਾ।
ਅੱਛਾ, ਠੀਕ ਆ। ਹੂੰ।
ਮੈਂ ਤਾਂ ਕਿਹਾ ਹੀ ਨਹੀਂ, ਆ ਤਾਂ ਗੱਪ ਹੀ ਮਾਰਿਆ।
ਕਿਉਂ ਨਹੀਂ ਕਿਹਾ ਤੂੰ ਬਾਥਰੂਮ ਚ ਕਿਹਾ ਨਹੀਂ?
ਇਹ ਉਹ ਦੂਜਾ ਲਿਆ ਕੇ ਦੋ
ਇਹਨਾਂ ਦੀ ਨਾ
ਹਾਂ,
ਜਿਹੜਾ ਜਿਹਦੇ ਨਾਲ ਉਹ ਵਾਵਾ ਮੈਲ ਜੀ ਲੱਥਦੀ ਹੁੰਦੀ, ਕੂਚਾ, ਉਹ ਮਾਰਿਆ
ਬੀਏ
ਉਹ ਹੈਗਾ ਵਾ, ਕੂਚਾ ਵੀ ਆ, ਜਾਲੀ ਵੀ ਆ, ਸਭ ਕੁਛ ਹੀ ਹੈਗਾ ਵਾ।
ਕਰੀ। ਹੂੰ।
ਗੱਲ ਤੇ ਵੀ ਨਹਾਉਣਾ ਹੀ ਨਹੀਂ ਚੱਜ ਨਾਲ ਤੇ ਹੱਥ ਨਹੀਂ ਲਾਉਣਾ।
ਹੱਥ ਨੀ ਨਾ ਲਾਉਣਾ।
ਗੱਲ ਤੇ ਆ ਵਿੱਚੋਂ ਟਾਈਮ ਖਰਾਬ ਕਰਨ ਦਿਆ ਹੀ ਹੋਣਾ ਵੀ
ਹੂੰ।
ਤੈਨੂੰ ਬੰਦ ਕਰੋ।
ਮੈਂ ਇਹਨਾਂ ਨਾਲ ਗੱਲਾਂ ਵੇ ਨਾ ਐ ਬਣ ਕੇ ਜਾਓ ਸਰਦਾਰ।
ਹਾਂ, ਚਲੋ ਚਲੋ, ਛੇਤੀ ਕਰੋ।
ਤੇ ਲਓ ਗਾਇਸ, ਆਪਾਂ ਹੋ ਗਏ ਰੈਡੀ ਤੇ ਅੱਜ ਆਪਣੇ ਦੋ ਵਾਂਡੇ ਆਪਾਂ ਉਹ ਕੱਢ ਕੇ ਆਉਣੇ। ਇੱਕ ਤੇ ਆਪਾਂ ਜਾਣਾ ਅਖੰਡ ਪਾਠ ਸਾਹਿਬ ਦਾ ਭੋਗ ਆ, ਤੇ ਉਧਰ ਸ਼ੀਸ਼ਾ ਤੇਰੇ ਪੀਛੇ ਪੀਛੇ, ਤੂੰ ਸ਼ੀਸ਼ੇ ਕੇ ਆਗੇ ਆਗੇ, ਸ਼ੀਸ਼ਾ ਤੇਰੇ ਪੀਛੇ ਪੀਛੇ, ਐਸੇ ਹੀ ਹੁੰਦਾ ਹੈ।
ਇਹ ਤੇ ਮੈਂ ਜਿੱਧਰ ਨੂੰ ਜਾਣਾ ਉਧਰ ਨੂੰ ਸ਼ੀਸ਼ਾ ਆ ਜਾ।
ਤੇ ਮੈਨੂੰ ਨਾ ਬਿੰਦੀ ਲਾਉਣੀ ਬੜੀ ਪਸੰਦ, ਪਤਾ ਨਹੀਂ ਕਿਉਂ।
ਪਤਾ ਨਹੀਂ ਕਿਉਂ।
ਮੈਨੂੰ ਵੀ।
ਲਾਲਾ ਲਾਲਾ ਤੇ ਜਗਰੂਪ ਰਹਿਣਗੇ ਘਰੇ ਤੇ ਇਧਰੋਂ ਆ ਕੇ ਭੋਗ ਵਾਲੇ, ਭੋਗ ਗੁਰਦੁਆਰਾ ਸਾਹਿਬ ਅਖੰਡ ਪਾਠ ਆ, ਭੋਗ ਵਾਲੇ ਘਰੇ ਕਹਿਣ ਲੱਗੀ ਘਰੋਂ, ਤੇ ਗੁਰਦੁਆਰਾ ਸਾਹਿਬ ਵੀ ਅਖੰਡ ਪਾਠ ਸਾਹਿਬ ਦਾ ਭੋਗ, ਤੇ ਉਧਰੋਂ ਗੁਰਦੁਆਰਾ ਸਾਹਿਬ ਜਾਣਾ, ਜਿਹੜੇ ਗੁਰਦੁਆਰਾ ਸਾਹਿਬ ਆਪਾਂ ਡੇਲੀ ਤੁਹਾਨੂੰ ਕਈ ਵਾਰ ਜਾਂਦੇ ਵਿਖਾਉਂਦੇ ਹੁੰਦੇ ਆ, ਕਈ ਵਾਰ ਵਿਖਾਇਆ ਤੁਹਾਨੂੰ ਵੀਡੀਓ 'ਚ।
ਭੋਗ ਵਾਲੇ ਗੁਰਦੁਆਰੇ।
ਤੇ ਫਿਰ ਆਣ ਕੇ ਫਿਰ ਆਪਾਂ ਜਾਣਾ ਵਾ ਥੋੜਾ ਜਿਹਾ ਬਾਜ਼ਾਰ।
ਮੁੱਢ ਤੋਂ ਵੀ ਖੜੇ ਹੋ ਜੱਟ ਤੇਰੇ ਤੋਂ।
ਹਾਂ, ਉਹ ਵੀ ਆਪਾਂ ਇੱਕ ਭੈਣ ਨਾਲ ਹੀ ਜਾਣਾ ਅੱਜ, ਆਪਣਾ ਕੋਈ ਕੰਮ ਨਹੀਂ, ਵੈਸੇ ਹੀ ਜਾਣਾ। ਉਹ ਆਂਦੀ ਮੇਰੇ ਨਾਲ ਮਾੜਾ ਜਿਹਾ ਸ਼ਾਪਿੰਗ ਸ਼ੂਪਿੰਗ ਕਰਾ ਲਿਆਓ, ਤੇ ਫਿਰ ਉਹਦੇ ਨਾਲ ਜਾਣਾ ਵਾ। ਤੁਹਾਨੂੰ ਪਤਾ ਫਿਰ ਮੂੰਹ ਲਿਹਾਜ਼ ਵੀ ਰੱਖਣਾ ਪੈਂਦਾ ਵਾ। ਅਮਨ ਨੇ ਮਸਾਂ ਇਹਨੂੰ ਮਨਾਇਆ। ਚਲੋ ਆ ਜਾਓ।
ਪ੍ਰਭ ਸਰਣਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੰਗਲ ਸਰੂਪ ਸੁਧਾਰੇ,
ਮੈਂ ਨਹੀਂ ਆਈ ਵਿੱਚ ਤੇ ਮੈਂ ਸਲਮਾਨ ਖਾਨ ਦੀ ਭੈਣ ਆ।
ਚਰਨ ਕਮਲ ਨਮਸਕਾਰਾ, ਗੁਣ ਗੋਬਿੰਦ ਵਿਚਾਰੇ। ਸਾਧ ਜਨਾ ਕੀ ਰੇਣ ਨਾਨਕਾ।
ਮੇਰੇ ਤੋਂ ਸੂਟ ਨਹੀਂ ਨਾ ਹੋਣਾ, ਮੈਂ ਵਿਖਾਉਂਦੀ ਤੇ ਉਹਦੇ ਨਾਲ ਦੀ ਭੈਣਾ ਵੱਧ ਵਾਲੇ ਵਿਖਾ ਦੇ, ਕੀ ਪਤਾ ਪਸੰਦ ਆ ਜਾਣ। ਇਹ ਜ਼ਰੂਰੀ ਥੋੜੀ ਆ ਗੱਲ ਪਸੰਦ ਆਉਣ ਦੇ ਰੇਟ ਦੀ ਨਹੀਂ ਗੱਲ ਹੁੰਦੀ। ਤੂੰ ਤੇ 1000 ਤੇ ਹੀ ਖਲੋ ਗਈ ਆ। ਆਹੋ ਜੇ 1000 ਕਹਿਤਾ ਤੂੰ 1000 ਤੇ ਹੀ ਖਲੋ ਗਈ ਆ। ਕੋਈ ਨੀ, ਕਿਸੇ ਵੇਲੇ ਵੱਧ ਚ ਵੀ ਪਸੰਦ ਆ ਜਾਂਦਾ ਵਾ, ਜ਼ਰੂਰੀ ਥੋੜੀ ਆ। ਹੈਂ?
ਕਹਿੰਦਾ ਤਾਂ ਪੂਰਾ ਸੂਟ ਮੰਗਣ ਦੀ ਪੂਰਾ ਹੀ ਆ।
ਆਹ ਚੁੰਨੀ, ਆਹ ਸੂਟ ਦਾ ਕਲਰ ਕਿੱਡਾ ਸੋਹਣਾ ਨਾ ਆਹ ਵਾਲਾ।
ਵਿਖਾਈ ਵਿਖਾਈ ਵੀਰੇ।
ਸਸਤਾ ਟਿਕਾਊ ਨਹੀਂ ਚਾਹੀਦਾ, ਸਸਤਾ ਟਿਕਾਊ ਗੱਲ, ਸਸਤਾ ਟਿਕਾਊ ਨਹੀਂ, ਗੱਲ ਵਧੀਆ। ਆਹ ਚੁੰਨੀਆਂ ਨਹੀਂ ਨਾ ਚਾਹੀਦੀਆਂ।
ਤੁਸੀਂ ਫਿਰ ਲੱਭਦੇ ਕੀ ਜੇ ਨਹੀਂ ਫਿਰ ਹੈ ਨਹੀਂ ਫਿਰ।
ਆਵੇ ਜਿਵੇਂ ਇਹਦੇ ਨਾਲ ਚੁੰਨੀ ਬਣੀ ਨਾ ਏਦਾਂ ਦੀ ਚੁੰਨੀ ਤਾਂ
ਫੜ ਕੇ ਨੂੰ ਮਸਲੀਨ ਦੀ ਚੁੰਨੀ ਆ,
ਕਿੱਦਾਂ ਇਹ ਸੂਟ ਦਾ ਕੀ ਪ੍ਰਾਈਸ ਇਹਦਾ?
ਇਹ ਪਤਾ ਮੈਨੂੰ ਮਸਲੀਨ ਆ।
1250 ਰੁਪਿਆ ਲੱਗੂਗਾ। ਸਭ ਤੋਂ ਵਧੀਆ ਸੂਟ ਆ।
ਸਾਢੇ
ਹਾਂ,
ਨਹੀਂ ਲੈਂਦੇ ਅਸੀਂ।
ਉਹਨੂੰ ਇਦਾਂ ਦਾ ਚਾਹੀਦਾ ਦੁਪੱਟਾ ਕੁਛ ਵਿੱਚ ਬਣਿਆ।
ਸੋਹਣਾ ਬਣਿਆ ਹੋਵੇ।
ਵਿਖਾ ਭੈਣ, ਤੂੰ ਵਿਖਾ, ਦੁਪੱਟਾ ਥੋੜਾ ਬਣਿਆ ਵਿੱਚ।
ਉਹ ਮੇਰੀ
ਆਈ ਵਾਧੂ ਸੂਟ ਲੈ ਲਏ ਆ ਉਧਰ। ਹਾਂ, ਪੁੱਛ ਲਓ।
ਉਹ ਮੇਰੀ ਗੱਲ ਸੁਣ, ਜਿਹੜਾ ਤੁਹਾਡੇ ਬੈਕ ਸਾਈਡ ਵਾਲਾ ਸੂਟ ਪਿਆ, ਇਹ ਕਿੱਦਾਂ ਵਾ? ਇਹਦਾ ਕੀ ਪ੍ਰਾਈਸ ਆ?
ਯੈਲੋ ਦੁਪੱਟਾ ਖੋਲ। ਹਾਂ, ਹਾਂ, ਪਰ ਹੈ ਤੇਰੇ ਤੋਂ ਯੈਲੋ ਦਾ ਹੈਗਾ ਵਾ ਤੇ ਤੇਰੇ ਤੋਂ ਕਿੰਨੇ ਕੁ ਲਈ ਜਾਣੇ। ਸੂਟ ਵਧੀਆ ਹੀ ਵੈਸੇ, ਬਣਿਆ ਸੋਹਣਾ ਹੀ, ਪਰ ਇਹ ਚ ਕਲਰ ਨਹੀਂ ਹੋਰ ਹੈਗਾ?
ਬਣਿਆ ਸੋਹਣਾ ਵਾ। ਇਹਦੇ ਚ ਹੋਰ ਕੋਈ ਚੀਜ਼ ਨਹੀਂ ਹੈਗੀ ਭੈਣੇ?
ਕਲਰ ਹੈਗਾ ਇਹ ਤੋਂ ਸਿੰਗਲ ਹੀ ਆ।
ਇਹਨੂੰ ਡਾਈ ਕਰਾ ਲਈਏ।
ਨਹੀਂ, ਵੈਸੇ ਬੜਾ ਵਧੀਆ ਬਣਿਆ ਈ, ਪਰ ਤੇਰੇ ਤੋਂ ਕੱਲ ਜਿਹੜਾ ਪਾਇਆ ਸੀ, ਉਹ ਤੂੰ ਹੁਣ ਘਰੇ ਹੀ ਲਾ ਲੈਣਾ ਵਾ।
ਉਹ ਨਹੀਂ, ਤੂੰ ਰਹਿਣ ਦੇ, ਮੈਂ ਪਤਾ ਵੇਖ ਲਈਏ ਹੋਰ।
ਐਦਾਂ ਜੇ ਚ ਵਿਖਾਓ, ਐਦਾਂ ਜੇ ਜਿਵੇਂ ਦੁਪੱਟਾ ਦੁਪੱਟਾ ਬਣਿਆ। ਹਾਂ,
ਦੀਦੀ ਆ ਸੂਟ ਫੜਾਈ। ਅਸੀਂ ਨੀ ਭੈਣੇ ਏਦਾਂ ਦੇ ਪਸੰਦ ਨਹੀਂ ਨਾ ਕਰਦੇ ਪਾਉਣਾ ਤਾਂ।
ਇਹਨੂੰ ਓਦਾਂ ਦੇ ਦੁਪੱਟੇ 'ਚ ਪਸੰਦ ਆਉਣਾ, ਉਹ ਵਾਲੇ 'ਚ।
ਉਹ ਨਾ ਮੰਗਾ ਦੇਣਗੇ।
ਕਿਦੋਂ ਕੀ ਨਾਲ ਲੈਂਦੇ, ਮੰਗਾ ਕੇ ਦੋਗੇ? ਫੋਨ ਕਰ ਦਿਓ ਹਰਾਂ ਨੂੰ, ਫੋਨ ਕਰ ਦਿਓ।
ਹਾਂ, ਏਦਾਂ ਦਾ ਦੁਪੱਟਾ ਏਦਾਂ ਦਾ ਬਣਿਆ ਹੋਵੇ ਵਧੀਆ। ਉਹ ਵੇਖ, ਇਹਨਾਂ ਚ ਕਲਰ ਨਹੀਂ। ਇਹ ਲੈ ਲਿਆ ਉਹਦੇ ਚ ਇੱਕ।
ਇੱਕ ਲੈ ਲਿਆ ਸੀ ਉਹਦੇ ਚ।
ਹਾਂ, ਇੱਕ ਲੈ ਲਿਆ ਉਹਦੇ ਚ।
ਅਸੀਂ ਕੁਛ ਵੱਖਰਾ ਵੱਖਰਾ ਚਾਹੁੰਦੇ ਹਾਂ।
ਇਹਦਾ ਦੁਪੱਟਾ ਕਿਹੜਾ ਵਾ?
ਦਿਖਾਇਓ ਕਿਵੇਂ।
ਖੋਲੀ ਦੁਪੱਟਾ, ਖੋਲੀ ਦੁਪੱਟਾ ਕਿਹੜਾ? ਸਲਵਾਰ ਪਲੇਨ ਹੈ ਨਾ।
ਦੁਪੱਟਾ ਨਹੀਂ ਸੋਹਣਾ।
ਚੱਲ ਫਿਰ ਉਹਨੇ ਵਾਧੂ ਫਿਰ ਵੇਖ ਲਾਂਗੇ, ਨਹੀਂ ਤੇ
ਫੇਰ ਕੋਈ ਨਹੀਂ, ਲੈ ਜਾਂਗੇ, ਅਸੀਂ ਆਉਂਦੇ ਰਹਿਣਾ।
ਉਹ ਲੈ ਲਿਆ ਭਰਾਵਾ, ਇਹਨੂੰ ਚੰਗਾ ਜਿਹਾ।
ਐ ਰੰਗ ਵੇਖ ਤੇਰੀ।
ਸੂਟਾਂ ਦਾ ਲੈ ਲੈ ਥਾਣ।
ਇਹਨਾਂ ਚ ਵੇਖ ਲਓ ਕਲਰ ਸੇਲ ਲੱਗੀ ਜੇ, 550 ਦੇ ਸੂਟ ਦੋ,
ਛੱਡ ਕੇ ਇੱਥੇ ਲੈਣ ਲੱਗਾ ਜਿਵੇਂ ਲੁੱਟ ਪਈ ਹੁੰਦੀ ਆ।
500 ਰੁਪਏ ਦਾ ਇੱਕ। ਤੇ ਮੇਰਾ ਜਿਹਾ ਲੈ ਜਾਓ, ਲੈ ਜਾਓ, ਰਾਮਟੈਕਸ ਪਿਓਰ ਕਾਟਨ, 550 ਦੇ ਦੋ।
ਤੇ ਤੈਨੂੰ ਮੇਲਾ ਲੱਗਿਆ
ਉਹ ਵਿੱਚ ਵਿਖਾਈ ਜਾਂਦਾ ਉਹਨੇ ਵਿੱਚ ਓਦਾਂ ਹੀ।
550 ਦੇ ਦੋ, ਦੋ 550 ਦੇ ਦੋ, ਦੋ।
ਕੁਛ ਲਾ ਰਮਾਲਾ ਰਹਿਣ ਦੋ ਵੀਰ ਜੀ।
ਮੈਂ ਕਿਹਾ
ਓ ਗਾਇਸ, ਅਸੀਂ ਲੈ ਆ ਵਧੀਆ ਵਧੀਆ ਸੂਟ ਜਿਹੜੇ ਕਿ ਤੁਹਾਨੂੰ ਆਪਾਂ ਦਿਖਾਉਂਦੇ ਆ ਵੀਡੀਓ ਦੇ ਵਿੱਚ, ਜੇ ਕਿਸੇ ਨੇ ਲੈਣੇ ਹੋਏ। ਇੱਧਰ ਫੜੀ ਪ੍ਰਭ, ਫੜੀ ਫੜੀ ਇੱਕ ਮਿੰਟ।
Subscribe to my channel. ਮੇਰੇ ਤੋਂ ਨਹੀਂ ਫੜਿਆ, ਮੈਂ ਅੱਗੇ ਬਹੁਤ ਥੱਕਿਆ ਸਵੇਰ ਦਾ, ਮੈਨੂੰ ਲਈ ਫਿਰਦੇ ਸੀ।
ਉਹ ਇੱਕ ਅਸੀਂ ਸਪੈਸ਼ਲ ਲੈ ਕੇ ਆਏ ਸਕਰਬ ਪ੍ਰਭ ਵਾਸਤੇ, ਇਹਦੇ ਨੱਕ ਤੇ ਬਹੁਤ ਹੀ ਜ਼ਿਆਦਾ ਬਲੈਕ ਹੈਡਸ ਹੋ ਜਾਂਦੇ ਤੇ ਇਸ ਕਰਕੇ ਹੁਣ ਪਤਾ ਨਹੀਂ ਸਕਿਨ ਇਹਦੀ ਵਾਸਤੇ, ਵੈਸੇ ਤਾਂ ਆਲ ਸਕਿਨ ਟਾਈਪ 'ਚ ਹੀ ਆ।
ਹੁਣ ਉਹ ਸਹੀ ਰਵੇ ਕਿ ਨਹੀਂ ਸਹੀ। ਤੇ ਆਹ ਲਿਆਂਦੇ ਸੀ ਸੂਟ, ਫੜੀ ਨਾਰਮਲ ਹੀ ਸਹੀ ਆ। ਤੇ ਆਹ ਹਾਂ, ਆਹ ਦੁਪੱਟੇ ਵਧੀਆ ਵਾ, ਇਹ ਗੱਲ ਆ। ਤੇ ਆਪਾਂ ਸੂਟ ਲੈ ਕੇ ਆਏ ਆ ਤੇ ਇਹ ਹੈਗੇ ਆ ਆਪਣੇ 500, 500-500 ਦਾ ਸੂਟ
ਹੂੰ।
ਹਨਾ। ਤੇ ਆਹ ਹੈਗੇ ਆ ਆਪਣੇ ਦੁਪੱਟੇ 200-200 ਦੇ। ਤੇ ਆਹ ਸੂਟ ਹੈਗਾ ਵੀ 500 ਦਾ।
ਹਾਂਜੀ।
ਇਹ ਹੈਗਾ ਮੈਚਿੰਗ ਸੂਟ, ਇਹਦੇ ਨਾਲ ਆਹ ਸਲਵਾਰ ਹੈ ਤੇ ਆ ਕਮੀਜ਼ ਆ ਪ੍ਰਿੰਟ ਆ। ਤੇ ਆਹ ਹੈਗਾ ਆਲ ਓਵਰ ਹੀ ਆਣਾ, ਆਲ ਓਵਰ ਸੂਟ ਹੀ ਆ, ਇਹ ਵੀ 500 ਦਾ। ਤੇ ਆਹ ਹੈਗਾ 900 ਦਾ ਸੂਟ। ਇਹਦੇ ਨਾਲ ਹਾਏ ਮੈਂ ਮਰ ਜਾ ਕੰਬਲ ਲੈ,
ਕਿੰਨੀ ਕੁ ਠੰਡ ਚੜੀ ਸੀ।
ਇਹਦੇ ਨਾਲ ਦੁਪੱਟਾ ਤੇ ਇਹ ਪੂਰਾ ਸੂਟ ਹੀ ਪ੍ਰਿੰਟ, ਮਤਲਬ ਪ੍ਰਿੰਟ ਹੈ ਨਾ, ਸਲਵਾਰ ਨਹੀਂ ਪਲੇਨ ਆ।
ਨਹੀਂ ਕਰਨਾ ਕਰ।
ਅਮਨ ਨੇ ਮੈਨੂੰ ਇੱਥੇ ਆ ਕੇ ਕਹਿੰਦੀ ਪ੍ਰਿੰਟ ਹੀ ਆ ਨਾ, ਇਹ ਨਾ ਹੋਵੇ ਪਲੇਨ ਹੋਵੇ ਸਲਵਾਰ। ਤੇ ਹੁਣ ਮੈਨੂੰ ਮੈਂ ਕਿਹਾ ਲੈ ਲਾ, ਹਾਏ ਉਧਰ ਵੇਖ।
ਅਮਨ ਕਿੱਥੇ ਗਈ ਆ?
ਤੇ ਆ ਵੀ ਸੂਟ ਹੈਗਾ ਵਾ 500 ਦਾ।
ਹੁਣ ਖਾਣੀ ਆ।
ਠੰਡੇ
ਤੇ ਅੱਜ ਅਸੀਂ ਪੂਰੀ ਸ਼ਾਪਿੰਗ ਖੁੱਲ ਡੁੱਲ ਕੇ,
ਖੁੱਲ ਡੁੱਲ ਕੇ ਕਰ ਲਈ, ਹੁਣ ਲੱਗੂ ਪਤਾ।
ਮੈਂ ਜੇ ਕਿਤੇ 500 ਰੁਪਇਆ ਤੇ ਹੋਰ ਬਣਾਇਆ ਹੁੰਦਾ ਤੇ ਏਜੰਟੇ ਨੇ ਆਖਣਾ ਘਰੇ ਆ ਜਾ, ਨਹੀਂ ਤੇ ਮੈਂ ਆਉਣ ਲੱਗਾ ਈ। ਇੱਥੇ। ਤੇ ਆਹ ਇੱਕ ਦੁਪੱਟਾ ਲਿਆਂਦਾ ਕਾਟਨ ਦਾ 200 ਰੁਪਏ ਦਾ। ਇਹ ਸਾਰੇ ਇਹਨਾਂ ਸਾਰਿਆਂ ਦੇ ਸੂਟ, ਮੇਰਾ ਕੋਈ ਨਹੀਂ, ਅਮਨ ਦੇ ਹੀ।
ਸਾਲ
ਅਸੀਂ ਤੇ ਬਸ ਨਾਲ ਹੀ ਜਾਣ ਵਾਲੇ ਹਾਂ ਹਨਾ।
ਸਾਲ ਹੁਣ ਸਾਲ ਹੁਣ ਚੁੱਲ੍ਹੇ ਵੱਲ ਮੂੰਹ ਨਹੀਂ ਕਰਨਾ।
ਨਹੀਂ, ਸਾਲ ਨਹੀਂ, ਹੁਣ ਸਰਦੀਆਂ 'ਚ ਜਾਵਾਂਗੇ, ਗਰਮੀਆਂ ਲਈ ਸਾਲ।
ਆਂਦਾ ਸਾਲ ਹੁਣ ਨਹੀਂ, ਅਜੇ ਅੱਧ ਗਰਮੀਆਂ ਜਿਹੀਆਂ ਚ ਫਿਰ ਜਾਵਾਂਗੇ ਇੱਕ ਵਾਰੀ, ਅਜੇ ਇਦਾਂ ਨਾਲ ਥੋੜੀ ਪੂਰੀ ਪੈ ਜਾਣੀ ਹੈ ਨਾ, ਅੱਧ ਕੁ ਗਰਮੀਆਂ ਤੱਕ।
ਆ ਮੈਂ ਇਦਾਂ ਕਰਨਾ ਵਾ ਨਾ, ਆ ਵੀ ਨਾਰਮਲੀ ਇਹ ਤੇ ਆ ਵਾਲਾ ਉਹ ਆ ਜਿਹੜਾ।
ਜਿਵੇਂ ਤੂੰ ਹਰ ਐਤਵਾਰ ਜਾਂਦੀ ਆ ਨਾ ਸ਼ਹੀਦਾਂ ਸਾਹਿਬ, ਤੇ ਤੈਨੂੰ ਹਰ ਐਤਵਾਰ ਵਾਸਤੇ ਵਧੀਆ ਵਾ।
ਹਾਂ, ਇਹਦੇ ਲਈ ਮੈਂ ਨਾਰਮਲ। ਇੱਕ ਇਹ ਵੀ ਵਧੀਆ ਆ ਵੀ, ਗ੍ਰੀਨ ਵਾਲਾ ਵੀ ਵਧੀਆ ਤੇ ਆ ਵੀ ਵਧੀਆ ਆ।
ਇਹ ਵੀ ਵਧੀਆ।
ਮੇਰਾ ਇਰਾਦਾ ਦੋਵੇਂ ਆਉਣ ਜਾਣ ਨੂੰ ਬਣਵਾਉਂਗੀ ਵਧੀਆ।
ਜੇ ਇਹਦੇ ਨਾਲ ਚੁੰਨੀ ਵਧੀਆ ਰੰਗਾਈ ਹੋਵੇ ਨਾ, ਤੇ ਚੁੰਨੀ ਇਹ ਸੂਟ ਵੀ ਆਉਣ ਜਾਣ ਵਾਸਤੇ ਵਧੀਆ ਵਾ।
ਹੂੰ। ਇਹਨੂੰ ਵੀ ਬਣਵਾ ਲਾਂਗੇ ਵਧੀਆ ਆਪਾਂ।
ਹਾਂ, ਵਧੀਆ ਤਰੀਕੇ ਨਾਲ ਬਣਾਏ ਹੋਣ ਤੇ ਸੂਟ ਵਧੀਆ ਵਾ ਆਉਣ ਜਾਣ ਵਾਸਤੇ।
ਹੂੰ। ਇਹ ਨਾਰਮਲ ਇਦਾਂ ਸਟਿਚ ਕਰਵਾ ਲੂੰਗੀ। ਇੱਕ ਦੋ ਇਹ ਹੋ ਗਏ, ਇੱਕ ਉਹ ਜਿਹੜਾ ਪਹਿਲਾਂ ਦਿੱਤਾ ਉਹ ਵਾਲਾ।
ਹਮ। ਅੱਛਾ, ਆਹੋ, ਤੇ ਆ ਵੀ ਵਧੀਆ ਬਣ ਜਾਣਾ ਆ।
ਤੇ ਆਹ ਆਉਣ ਜਾਣ ਲਈ ਰੱਖ ਲਵਾਂ।
ਇਹਦੇ ਨਾਲ ਦੁਪੱਟਾ ਇਹਨੂੰ ਵਧੀਆ ਲੈਸ ਲੂਸ ਲਾ ਕੇ ਬਣਾਵਾਂਗੇ ਤੇ ਇਹਦੇ ਨਾਲ ਦੁਪੱਟਾ ਰੰਗਾਇਆ ਹੋਇਆ ਤੇ ਵੇਖੀ ਵੀ ਆਉਣ ਜਾਣ ਵਾਸਤੇ ਸੂਟ ਵਧੀਆ ਬਣ ਜਾਣਾ।
ਇਹ ਵੀ ਸੀਨੇ ਹੁਣ ਹੌਲੀ ਹੌਲੀ।
ਹਾਂ, ਚਲੋ।
ਇਹਦੇ ਨਾਲ ਤਾਂ ਦੁਪੱਟਾ ਵੀ।